ਤੁਹਾਡਾ Brar family channel ਤੇ ਸਵਾਗਤ ਹੈ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੋ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਅੱਜ ਆਪਾਂ ਕੁਤਰਦੇ ਆ ਪੱਠੇ। ਆਹ ਦੇਖੋ, ਮੇਰੇ ਭਰਾ ਨੇ ਇੰਜਨ ਟੋਕਾ ਸਟਾਰਟ ਕਰ ਲਿਆ ਇੰਜਨ। ਇਧਰ ਦੇਖੋ, ਪੱਠੇ ਕੁਤਰਨ ਲੱਗ ਗਿਆ ਮੇਰਾ ਭਰਾ ਵੱਡਾ। ਆਹ ਦੇਖੋ ਆਪਣੇ ਪੱਠੇ, ਆਹ ਦੇਖੋ ਇੰਨੇ ਕੁਤਰਦੇ ਹੁੰਦੇ ਆ। ਆਹ ਦੇਖੋ, ਹੁਣ ਆਪਣੇ ਪੱਠੇ ਪੱਲੀ ਵਾਲੇ ਥੋੜੇ ਰਹਿ ਗਏ। ਆਹ ਦੇਖੋ, ਤੇ ਫਿਰ ਆਪਾਂ ਥੱਲੜਲੇ ਵੀ ਕੁਤਰਾਂਗੇ। ਆਹ ਦੇਖੋ, ਆਹ ਵਾਲੇ, ਆਹ ਦੇਖੋ, ਦੋ ਕੁ ਸੱਤਰੀਆਂ ਰਹਿ ਗਈਆਂ ਤੇ ਇੱਧਰ ਦੀ ਆਪਾਂ ਪਾਣੀ ਪਹੁੰਚਾਉਣੇ ਹੁੰਦੇ ਆ। ਆਹ ਦੇਖੋ, ਪੈਪ ਜਾਂਦੀ ਪਾਣੀ, ਇਹ ਜਾ ਕੇ ਇੰਜਨ ਨੂੰ ਲੱਗ ਜਾਂਦੀ ਆ ਤੇ ਇੰਜਨ ਚੋਂ ਪਾਣੀ ਉਸ ਪੈਪ 'ਚ ਨਿਕਲ ਆਉਂਦਾ, ਹੋ ਜਾਂਦੀ ਆ, ਇੱਥੋਂ ਦੀ ਨਿਕਲ ਜਾਂਦਾ। ਤੇ ਆਹ ਦੇਖੋ, ਮੇਰਾ ਭਰਾ ਕੁਤਰੀ ਜਾਂਦਾ। ਆਹ ਦੇਖੋ, ਆਹ ਦੇਖੋ, ਪੱਲੀ ਵਾਲੇ ਪੱਠੇ ਮੁੱਕ ਗਏ। ਆਹ ਦੇਖੋ, ਪੱਲੀ ਸਾਈਡ ਤੇ ਕਰਤੀ ਆਪਾਂ ਹੁਣ। ਤੇ ਆਹ ਦੇਖੋ, ਆਹ ਦੇਖੋ, ਆਪਾਂ ਪੱਲੀ ਪਾਸੇ ਕਰਤੀ। ਆ ਇੱਧਰ ਰੱਖਤੀ ਕੇਰਾਂ। ਹੁਣ ਮੇਰਾ ਵੱਡਾ ਭਰਾ ਆਹ ਕੁਤਰਨ ਲੱਗ ਗਿਆ ਜਿਹੜੇ ਰੇਹੜੀ 'ਚ ਪਏ ਆ। ਆਹ ਦੇਖੋ, ਤੇ ਉਧਰ ਵੀ ਦੇਖੋ ਆਪਣੇ ਪੱਠੇ ਕਿੰਨੇ ਹੋ ਗਏ। ਆਹ ਦੇਖੋ, ਇੱਧਰ ਆਪਾਂ ਰੇਸ ਕਰਦੇ ਆ। ਆਹ ਦੇਖੋ, ਉਧਰ ਦੇਖੋ, ਆਪਣੇ ਪੱਠੇ ਖਤਮ ਹੋ ਗਏ ਤੇ ਇੱਧਰ ਆਪਾਂ ਇੰਜਣ ਹੌਲੀ ਕਰਤਾ। ਆਹ ਦੇਖੋ, ਆਪਣੇ ਪੱਠੇ ਖਤਮ ਹੋ ਗਏ ਆ ਤੇ ਆਹ ਬਸ ਇੱਧਰ ਰਹਿ ਗਿਆ। ਆ ਵੀ ਫੜਾ ਦਾ ਆਪਾਂ ਆ ਲੈ। ਆਹ ਦੇਖੋ, ਆਪਣੇ ਪੱਠੇ ਖਤਮ ਹੋ ਗਏ। ਹੁਣ ਆਪਾਂ ਇੰਜਣ ਬੰਦ ਕਰਾਂਗੇ। ਕਰਦਾ।
ਆ ਦੇਖੋ, ਆਪਾਂ ਇੰਜਨ ਬੰਦ ਕਰਤਾ ਤੇ ਇੱਧਰ ਆਪਣੇ ਪੱਠੇ ਆ ਹੋ ਗਏ। ਆ ਦੇਖੋ, ਇੰਨੇ ਹੋ ਗਏ।
ਤੇ ਆਹ ਦੇਖੋ, ਆਪਾਂ ਪੱਠੇ ਕੁਤਰਤੇ ਆ ਤੇ ਹੁਣ ਆਪਾਂ ਖੇਤ ਆ ਗਏ ਆ। ਖੇਤ ਆਪਾਂ ਕੱਖ ਪੱਟਾਂਗੇ ਝੋਨੇ ਚੋਂ। ਤੇ ਇੱਧਰ ਦੇਖੋ, ਮੇਰੇ ਤਾਇਆ ਜੀ ਹੁਣ ਕੱਖ ਪੱਟੀ ਜਾਂਦੇ ਆ ਤੇ ਉਧਰ ਮੌਸਮ ਵੇਖੋ। ਤੇ ਆਹ ਦੇਖੋ ਮੇਰੇ ਤਾਇਆ ਜੀ, ਤਾਇਆ ਜੀ ਬੰਨ ਦੇ ਵਿੱਚ ਵੜ ਗਏ ਆ ਤੇ ਉਧਰ ਮੇਰੇ ਡੈਡੀ ਜੀ ਆਈ ਜਾਂਦੇ ਆ। ਆਹ ਦੇਖੋ, ਤੇ ਇੱਧਰ ਮੇਰੇ ਤਾਇਆ ਜੀ ਤੇ ਇੱਧਰ ਮੌਸਮ ਵੇਖੋ ਕਿੰਨਾ ਘੈਂਟ ਆ। ਦੇਖੋ, ਹੁਣ ਮੇਰੇ ਤਾਇਆ ਜੀ ਵੱਟ ਦੇ ਉੱਤੇ ਚੜ੍ਹ ਗਏ, ਪਰੇ ਨੂੰ ਜਾਂਦੇ ਆ। ਇੱਧਰ ਮੇਰੇ ਡੈਡੀ ਆ ਗਏ ਆ। ਤੇ ਇੱਧਰ ਮੇਰੇ ਤਾ ਡੈਡੀ ਵੀ ਹੁਣ ਪੱਟਣ ਲੱਗ ਗਏ ਆ। ਤੇ ਉੱਧਰ ਵੇਖੋ ਆਪਣੇ ਘਰ, ਇੱਧਰ ਮੇਰੇ ਤਾਇਆ ਜੀ ਉੱਧਰ ਨੂੰ ਵੇਖੀ ਜਾਂਦੇ ਆ ਘਰਾਂ ਦੇ ਨੂੰ। ਤੇ ਇੱਧਰ ਮੇਰੇ ਡੈਡੀ ਵੀ ਕੱਖ ਕੱਖ ਪੱਟਣ ਲੱਗ ਗਏ, ਸੌਰੀ। ਆਹ ਦੇਖੋ ਮੌਸਮ ਇੱਧਰੋਂ ਵੀ। ਤੇ
ਤੇ ਆਪਾਂ ਹੁਣ ਕੱਸੀ ਤੇ ਆ ਗਏ ਆ। ਇੱਧਰ ਦੇਖੋ, ਉੱਧਰ ਮੇਰੇ ਤਾਇਆ ਜੀ ਪਹੀਏ ਨੂੰ ਜਾਂਦੇ ਆ, ਉਹ ਦੇਖੋ। ਤੇ ਇੱਧਰ ਆਪਣੇ ਮੇਰੇ ਡੈਡੀ ਵੀ ਬਾਂਹ ਨੂੰ ਜਾਈ ਜਾਂਦੇ ਆ। ਤੇ ਇੱਧਰ ਵੇਖੋ, ਕੱਸੀ 'ਚ ਪਾਣੀ ਫੁੱਲ ਆ। ਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।